ਅੱਜ ਦੋਰਾਹਾ ਵਿਖੇ ਵਾਤਾਵਰਨ ਬਚਾਓ ਪਲਾਸਟਿਕ ਨੂੰ ਦੂਰ ਹਟਾਓ ਲੜੀ ਤਹਿਤ ਨਗਰ ਕੌਂਸਲ ਦੋਰਾਹਾ ਨੇ ਵਿਸ਼ਵ ਵਾਤਾਵਰਨ ਦਿਵਸ ਨੂੰ ਸਮਰਪਿਤ ਪੋਸਟਰ ਮੇਕਿੰਗ, ਬੈਗ ਮੇਕਿੰਗ ਅਤੇ ਸਲੋਗਨ ਦੇ ਮੁਕਾਬਲੇ ਕਰਵਾਏ ਅਤੇ ਲੋਕਾਂ ਨੂੰ ਜਾਗਰੂਕ ਕੀਤਾ। ਇਸ ਮੌਕੇ ਜਿੱਤੇ ਹੋਏ ਵਿਦਿਆਰਥੀਆਂ ਨੂੰ ਇਨਾਮ ਵੰਡੇ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਸੈਨੇਟਰੀ ਸੁਪਰਡੈਂਟ ਵਿਸ਼ਨੂੰ ਦੱਤ ਸ਼ਰਮਾ ਨੇ ਦੱਸਿਆ ਕਿ ਬੱਚੇ ਸਾਡੇ ਦੇਸ਼ ਦਾ ਭਵਿੱਖ ਹਨ ਅਤੇ ਜੇਕਰ ਅਸੀਂ ਵਾਤਾਵਰਨ ਨੂੰ ਬਚਾਉਣਾ ਹੈ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਕਿਸ ਸੰਬੰਧ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ?
ਇਸ ਤਰ੍ਹਾਂ ਜੀ, ਇਹ ਜਿਹੜਾ ਪਲਾਸਟਿਕ ਦੀ ਅ, ਵਰਤੋਂ ਤੇ ਦੁਰਵਰਤੋਂ ਦੋਨੇ ਵੱਧ ਦਿਨੋਂ ਦਿਨ ਵੱਧ ਰਹੀਆਂ ਨੇ, ਉਹਨੂੰ ਲੈ ਕੇ ਅ- ਅਸੀਂ ਪਬਲਿਕ ਨੂੰ ਜਾਗਰੂਕ ਕਰਨ ਲਈ ਇਹ ਬੱਚਿਆਂ ਦਾ ਕੰਪੀਟੀਸ਼ਨ ਰੱਖਿਆ ਸੀ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਅੱਜ ਅਸੀਂ ਉਸ ਜਿਹਦੇ ਫਸਟ, ਸੈਕੰਡ, ਥਰਡ ਵੱਖ-ਵੱਖ ਜਿਹੜੀਆਂ ਸਾਡੀਆਂ ਕੈਟਾਗਰੀਆਂ ਸੀ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਨੇ ਔਰ ਬੱਚਿਆਂ ਦਾ ਉਤਸ਼ਾਹ ਵਧਾਇਆ ਹੈ।
ਅ, ਬੱਚਿਆਂ ਦਾ ਉਤਸ਼ਾਹ ਵਧਾਇਆ ਗਿਆ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਕੀ ਕੀਤਾ ਜਾ ਰਿਹਾ?
ਬੱਚਿਆਂ ਨੂੰ ਅਸੀਂ ਜਾਗਰੂਕ ਪਬਲਿਕ ਨੂੰ ਕਰਨ ਲਈ ਜਿਹੜੇ ਵੱਖ-ਵੱਖ ਤਰ੍ਹਾਂ ਦੇ ਪੋਸਟਰ ਮੇਕਿੰਗ ਕਰਵਾਈ ਹੈ, ਇਹਨੂੰ ਲੈ ਕੇ ਅਸੀਂ ਫਿਰ ਜਲਦੀ ਰੈਲੀ ਵੀ ਕੱਢਾਂਗੇ, ਤੇ ਜਿਹੜੇ ਬੱਚਿਆਂ ਨੇ ਵਧੀਆ ਕਰਿਆ ਉਹਨਾਂ ਨੂੰ ਅਸੀਂ ਉਤਸ਼ਾਹਿਤ ਕੀਤਾ, ਉਹਨਾਂ ਨੂੰ ਫਸਟ, ਸੈਕੰਡ ਇਨਾਮ ਦਿੱਤੇ।
ਤੁਸੀਂ ਵੀ ਉਚੇਚੇ ਤੌਰ ਤੇ ਅੱਜ ਪਹੁੰਚੇ ਹੋ, ਬੱਚਿਆਂ ਨੂੰ ਜਾਗਰੂਕ ਕਰਨ ਲਈ ਪਲਾਸਟਿਕ ਦੇ ਪ੍ਰਤੀ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀ, ਕੀ ਕਹਿਣਾ ਚਾਹੋਗੇ?
ਆ ਮੇਰੀ ਬੇਨਤੀ ਹੈ ਜੀ ਵੀ ਨਗਰ ਕੌਂਸਲ ਦੋਰਾਹਾ ਦਾ ਬਹੁਤ ਅੱਛਾ ਉਪਰਾਲਾ, ਬਾਕੀ ਸਾਰੀ ਟੀਮ ਦਾ। ਉਹ ਤੁਸੀਂ ਜਾਣਦੇ ਹੋ ਵੀ ਜਿਹੜਾ ਪਲਾਸਟਿਕ ਹੈ, ਇਹ ਸਦੀਆਂ ਧਰਤੀ ਦੇ ਵਿੱਚ ਪਿਆ ਰਹੇ ਹੈ, ਗਲਦਾ ਨਹੀਂ, ਔਰ ਇਹਦੇ ਨਾਲ ਕੈਂਸਰ ਜਿਹੜਾ ਹੈਗਾ ਉਹ ਬੁਰੀ ਤਰ੍ਹਾਂ ਹੁੰਦਾ ਹੈ। ਔਰ ਇਹਦੀ ਜਿਹੜੀ ਵਰਤੋਂ ਹੈਗੀ ਆ, ਸਰਕਾਰ ਵੱਲੋਂ ਤਾਂ ਵੈਸੇ ਵੀ ਕਲਾ ਮਾਪਦੰਡ ਬਣਾਏ ਹੋਏ ਨੇ, ਲੇਕਿਨ ਉਹ ਲਾਗੂ ਕਿਤੇ ਨਾ ਕਿਤੇ ਸਹੀ ਢੰਗ ਨਾਲ ਨਹੀਂ ਹੁੰਦੇ। ਬੜੀ ਬੁਰੀ ਤਰ੍ਹਾਂ ਇਹ ਵੀ ਕਹ ਲਓ ਪਲਾਸਟਿਕ ਖਿਲਰਿਆ ਹੋਇਆ। ਤੁਸੀਂ ਕਿਸੇ ਪਾਸੇ ਲੰਘ ਜਾਓ, ਕੋਈ ਪਿੰਡ ਦੇਖ ਲਓ, ਕੋਈ ਸ਼ਹਿਰ ਦੇਖ ਲਓ, ਵੱਡਾ ਛੋਟਾ, ਹਰੇਕ ਪਾਸੇ ਤੁਹਾਨੂੰ ਪਲਾਸਟਿਕ ਹੀ ਪਲਾਸਟਿਕ ਨਜ਼ਰ ਆਉਂਦਾ, ਜਿਹਦੇ ਤੋਂ ਇਹ ਆ ਵੀ ਨਿਜਾਤ ਪਾਉਣੀ ਬਹੁਤ ਇਹ ਆ ਵੀ ਆਪਾਂ ਨੂੰ ਜ਼ਰੂਰੀ ਹੈ। ਔਰ ਇਹਨਾਂ ਦਾ ਜਿਹੜਾ ਉਪਰਾਲਾ ਹੈਗਾ, ਇਹਨਾਂ ਨੇ ਬਿਲਕੁਲ ਸਹੀ ਟਾਰਗੇਟ ਕੀਤਾ। ਜਿਹੜੇ ਬੱਚੇ ਨੇ, ਆਉਣ ਵਾਲੀਆਂ ਜਨਰੇਸ਼ਨਸ ਨੇ, ਜਿਨ੍ਹਾਂ ਨੇ ਉਸ ਪਲਾਸਟਿਕ ਦਾ ਖਮਿਆਜਾ ਭੁਗਤਣਾ, ਉਹਨਾਂ ਨੂੰ ਅਵੇਅਰ ਕਰਨ ਲਈ ਇਹਨਾਂ ਨੇ ਵੀ ਕਹਿ ਲਓ ਅੱਜ ਇੱਥੇ ਬੁਲਾਇਆ। ਉਸ ਥੀਮ ਤੇ ਆ ਵੀ ਕਹਿ ਲਓ ਉਹਨਾਂ ਕੋਲੋਂ ਪੋਸਟਰ ਮੇਕਿੰਗ ਕਰਾਈ ਹੈ, ਕੰਪੀਟੀਸ਼ਨ ਹੋਇਆ। ਜਦੋਂ ਇੱਕ ਬੱਚੇ ਦੇ ਦਿਮਾਗ ਦੇ ਵਿੱਚ ਇਹ ਆ ਵੀ ਕਹਿ ਲਓ ਉਹ ਇਹ ਗੱਲ ਇਹ ਆ ਵੀ ਕਲਾ ਅੰਦਰ ਘਰ ਕਰ ਜੇਗੀ ਵੀ ਹਾਂ ਵੀ ਪਲਾਸਟਿਕ ਸਾਡੇ ਲਈ ਮਾੜਾ, ਉਹ ਹਮੇਸ਼ਾ ਲਈ ਇਹ ਵੀ ਕਹ ਲਓ ਆਪਣੀ ਜ਼ਿੰਦਗੀ 'ਚ ਉਸ ਗੱਲ ਨੂੰ ਇਹ ਆ ਵੀ ਅਪਣਾ ਕੇ ਰੱਖੇਗਾ। ਇਹਨਾਂ ਦਾ ਬਹੁਤ ਅੱਛਾ ਉਪਰਾਲਾ, ਇਹਨਾਂ ਦੀ ਟੀਮ ਦਾ ਬਹੁਤ ਅੱਛ- ਅੱਛਾ ਉਪਰਾਲਾ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਔਰ ਸਾਰਿਆਂ ਨੂੰ, ਜਿੰਨੇ ਵੀ ਤੁਹਾਡੇ ਮਾਧਿਅਮ ਰਾਹੀਂ ਹੈ ਵੀ ਕਹ ਲਓ ਸੁਣਨ ਵਾਲੇ ਨੇ, ਇਹਨਾਂ ਦੇ ਉੱਦਮ ਇਹ ਆ ਵੀ ਕਹ ਲਓ ਕਰ ਰਹੇ ਆ ਵੀ ਕਹ ਲਓ ਹਰ ਹਾਲ ਜ਼ਰੂਰੀ ਨੇ। ਧਰਤੀ ਦਾ ਪਾਣੀ ਬਚਾਉਣਾ ਜ਼ਰੂਰੀ ਹੈ, ਨਹਿਰਾਂ ਦਾ ਪਾਣੀ ਬਚਾਉਣਾ ਜ਼ਰੂਰੀ ਹੈ, ਦਰਖਤ ਲਾਉਣੇ ਜ਼ਰੂਰੀ ਨੇ। ਪੋਲੂਸ਼ਨ ਤੋਂ ਇਹ ਵੀ ਨਿਜਾਤ ਪਾਉਣੀ ਜਿਹੜੀ ਆ, ਉਹ ਪਲਾਸਟਿਕ ਇਹ ਆ ਵੀ ਕਹ ਲਓ ਜਿਹੜਾ ਹੈਗਾ ਉਹਦੇ ਤੋਂ ਨਿਜਾਤ ਪਾਉਣੀ ਬਹੁਤ ਜ਼ਰੂਰੀ ਹੈ। ਧੰਨਵਾਦ ਜੀ।